ਭਾਜੀ, ਮੈਂ ਇੰਨਾ ਦੁਖੀ ਆ ਭਾਜੀ, ਮੈਂ ਕੀ ਤੁਹਾਡੇ ਅੱਗੇ ਜ਼ਾਹਿਰ ਕਰਾਂ। ਮੇਰੇ ਛੋਟੇ ਛੋਟੇ ਬੱਚੇ ਆ ਭਾਜੀ, ਮੈਂ ਛੋਟੀ ਜਿਹੀ ਕੁਟੀਆ 'ਚ ਰਹਿੰਦਾ। ਤੁਹਾਡੇ ਨਾਲ ਮੈਂ ਗੱਡੀ ਉਹ 7 3 ਕਿਲੋਮੀਟਰ ਤੇ ਖੜੀ ਹੁੰਦੀ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਉਂਦਾ ਸੀ। ਭਾਜੀ, ਰੋਟੀ ਖਾ ਲਓ ਭਾਜੀ, ਮੈਂ ਅੰਦਰੋਂ ਰੋਟੀ ਲੈ ਕੇ ਆਉਂਦਾ ਪੈਲਸ 'ਚੋਂ। ਠੀਕ ਆ ਦਿਲਜੀਤ ਭਾਜੀ, ਮੈਂ ਤੁਹਾਡਾ ਛੋਟਾ ਜਿਹਾ ਦਾਸ ਆਲੂ ਬੋਲ ਰਿਹਾ ਜੀ। ਭਾਜੀ, ਮੈਂ ਤੁਹਾਡੀ ਸੇਵਾ ਜਿੰਨੀ ਦੇਰ ਤੱਕ ਮੈਂ ਨਿਭਾਈ ਦੇ ਟਾਈਮ ਤੋਂ ਮੈਂ ਤੁਹਾਡੇ ਨਾਲ ਤੁਹਾਡੀ ਸੇਵਾ ਕਰਦਾ ਰਿਹਾ। ਮੈਂ ਤੁਹਾਡੇ ਜੋ ਵੀ ਤੁਹਾਡੇ ਕੰਮ ਸੀ, ਸਾਰੇ ਮੈਂ ਕੀਤੇ ਨੇ। ਤੁਹਾਡੇ ਵਾਸਤੇ ਇੰਨੀ ਸੇਵਾ ਮੈਂ ਨਿਭਾਈ ਹੈ ਭਾਜੀ। ਮੈਂ ਜਦੋਂ ਦਾ ਤੁਹਾਡੇ ਨਾਲ ਕੰਮ ਕੀਤਾ, ਉਸ ਤੋਂ ਬਾਅਦ ਮੈਨੂੰ ਤੁਹਾਡੇ ਦਰਸ਼ਨ ਨਹੀਂ ਹੋਏ, ਤੁਹਾਨੂੰ ਮਿਲਣ ਦਾ ਮੈਨੂੰ ਮੌਕਾ ਨਹੀਂ ਮਿਲਿਆ। ਭਾਜੀ, ਮੈਂ ਇੰਨਾ ਦੁਖੀ ਆ ਭਾਜੀ, ਮੈਂ ਕੀ ਤੁਹਾਡੇ ਅੱਗੇ ਜ਼ਾਹਿਰ ਕਰਾਂ। ਮੇਰੇ ਛੋਟੇ ਛੋਟੇ ਬੱਚੇ ਆ ਭਾਜੀ, ਮੈਂ ਛੋਟੀ ਜਿਹੀ ਕੁਟੀਆ 'ਚ ਰਹਿੰਦਾ ਭਾਜੀ। ਮੇਰੇ ਤੁਹਾਡੇ ਨਾਲ ਮੇਰੀ ਰੋਜੀ ਰੋਟੀ ਜਿੰਨੀ ਦੇਰ ਤੱਕ ਮੇਰੀ ਚੱਲੀ ਹੈ, ਮੇਰਾ ਆਉਣ ਜਾਣ ਤੁਹਾਡੇ ਨਾਲ ਮਿਲਿਆ, ਮੈਨੂੰ ਮਿਲਦਾ ਰਿਹਾ, ਉਸ ਤੋਂ ਬਾਅਦ ਮੈਂ ਵਿਹਲਾ ਰਿਹਾ ਭਾਜੀ।
ਕਿੰਨੇ ਸਾਲ ਕੰਮ ਕੀਤਾ ਦਿਲਜੀਤ ਸਾਂਝ ਦੇ ਨਾਲ?
ਭਾਜੀ, ਮੈਂ ਤੁਹਾਡੇ ਨਾਲ ਫਾਈਨ ਟੋਨ ਤੋਂ ਜੁੜਿਆ ਤੁਹਾਡੇ ਨਾਲ।
ਹੈਂ?
ਫਾਈਨ ਟੋਨ ਕੰਪਨੀ ਤੋਂ ਜੁੜਿਆ ਤੁਹਾਡੇ ਨਾਲ। ਮੈਂ ਹੈਲਪਰ ਦਾ ਕੰਮ ਤੁਹਾਡੇ ਨਾਲ ਕੀਤਾ ਭਾਜੀ। ਤੁਹਾਡੇ ਨਾਲ ਮੈਂ ਗੱਡੀ ਉਹ 7 3 ਕਿਲੋਮੀਟਰ ਤੇ ਖੜੀ ਹੁੰਦੀ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਉਂਦਾ ਸੀ। ਭਾਜੀ, ਰੋਟੀ ਖਾ ਲਓ ਭਾਜੀ, ਮੈਂ ਅੰਦਰੋਂ ਰੋਟੀ ਲੈ ਕੇ ਆਉਂਦਾ ਪੈਲਸ 'ਚੋਂ, ਤੁਸੀਂ ਰੋਟੀ ਖਾਓ, ਮੈਂ ਸਾਰਾ ਜਾਇਜ਼ਾ ਕਰਕੇ ਆਉਂਦਾ, ਤੁਸੀਂ ਅੰਦਰ ਐਂਟਰੀ ਕਰਨੀ ਹੁੰਦੀ ਸੀ।
ਰੋਟੀ ਵੀ ਖਵਾਉਂਦੇ ਰਹੇ ਉਹਨਾਂ ਨੂੰ?
ਰੋਟੀ ਖਵਾਉਂਦਾ ਰਿਹਾ ਮੈਂ ਭਾਜੀ, 3 ਕਿਲੋਮੀਟਰ ਤੇ ਰੋਟੀ ਵਾਲੀ ਗੱਡੀ ਖੜੀ ਹੁੰਦੀ ਸੀ ਪੈਲਸ ਤੋਂ, ਮੈਂ ਉੱਥੇ ਰੋਟੀ ਲੈ ਕੇ ਜਾਂਦਾ ਰਿਹਾ। ਭਾਜੀ, ਰੋਟੀ ਲਿਆਵਾਂ ਜੀ, ਮੈਂ ਤੁਹਾਨੂੰ ਰੋਟੀ ਦੇ ਕੇ ਆਉਂਦਾ ਰਿਹਾ।
ਤੇ ਅੱਛਾ, ਤੁਸੀਂ
ਭਾਜੀ, ਮੇਰੇ ਕੋਲ ਹੱਥ ਪੈਰ ਮੇਰੇ ਮਿੱਧੇ ਜਾਂਦੇ ਪੈਸੇ ਚੱਕ ਚੱਕ ਕੇ। ਮੈਂ ਤੁਹਾਨੂੰ ਪੈਸੇ ਜੋ ਮੇਰਾ ਬਣਦਾ ਸੀ, ਮੇਰਾ ਮਿਲਦਾ ਸੀ ਤੁਹਾਡੇ ਨਾਲ, ਤੇ ਮੇਰੇ ਵਾਸਤੇ ਭਾਜੀ ਕੋਈ ਕੰਮ ਕਰ ਹੋਇਆ ਨਹੀਂ ਭਾਜੀ। ਉਸ ਤੋਂ ਬਾਅਦ ਕੋਈ ਕੰਮ ਨਹੀਂ ਮੈਨੂੰ ਮਿਲਿਆ।
ਹੂੰ।
ਮੈਨੂੰ ਇੰਨੀ ਬੇਨਤੀ ਮੇਰੀ ਕੁਰਬਾਨ ਕਰਿਓ ਭਾਜੀ।
ਉਹ ਚੁੱਪ ਹੋਏ।
ਮੈਂ ਤੁਹਾਡੇ ਨਾਲ, ਮੇਰਾ ਇੰਨੀ ਯਾਦ ਆਉਂਦੀ ਤੁਹਾਨੂੰ ਮਿਲਣ ਵਾਸਤੇ।
ਤੇ ਲੱਗਦਾ ਵੀ ਜਿੱਦਾਂ ਦਿਲਜੀਤ ਦੋਸਾਂਝ ਇੱਕ ਸਟਾਰ ਬਣ ਗਿਆ, ਬਹੁਤ ਵੱਡਾ ਪੰਜਾਬ ਦੀ ਸ਼ਾਨ ਹੈ।
ਹਾਂਜੀ, ਮੈਨੂੰ ਬੜੀ ਖੁਸ਼ੀ ਹੈ।
ਵੀ ਵੀ ਉਸ ਤੋਂ ਬਾਅਦ ਲੋਕੀ ਸਾਹਮਣੇ ਆ ਰਹੇ ਨੇ ਵੀ ਮੇਰਾ ਮੇਰਾ ਮੇਰਾ।
ਭਾਜੀ, ਮੈਨੂੰ ਇੱਕ ਵਾਰੀ ਇਹਨੇ ਨਹੀਂ ਕਿਹਾ, ਮੇਰੇ ਮੁੰਡੇ ਜਿਹੜੇ ਹੈਲਪ ਆਪਣੇ ਮਿਊਜ਼ੀਸ਼ੀਅਨ ਭਰਾ ਜਾਂਦੇ ਸੀ, ਉਹਨਾਂ ਨੂੰ ਇੱਕੋ ਹੀ ਗੱਲ ਕਹਿੰਦੇ, ਇਹ ਮੇਰੇ ਹੈਲਪਰ ਨਹੀਂ, ਮੇਰੇ ਛੋਟੇ ਭਰਾ ਆ।
ਤੁਹਾਨੂੰ ਜਾਣਦਾ ਉਹ ਦਿਲਜੀਤ ਦੋਸਾਂਝ?
ਪੂਰੇ ਭਾਜੀ, ਮੇਰਾ ਆਪਣਾ ਛੋਟਾ ਭਰਾ ਮੈਨੂੰ ਸਮਝੇ।
ਬਾਈ ਨੇਮ ਜਾਣਦਾ? ਅੱਛਾ, ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਮੈਂ ਜਵਾਹਰ ਨਗਰ ਕੈਂਪ 'ਚ ਰਹਿੰਦਾ ਭਾਜੀ, ਤੇ ਮੈਂ ਮੈਂ ਥੋੜ੍ਹਾ ਜਿਹਾ ਬਿਮਾਰ ਸ਼ੁਮਾਰ ਰਹਿੰਦਾ, ਮੈਨੂੰ ਕੋਈ ਪਤਾ ਨਹੀਂ ਮੇਰੀ ਕਦੋਂ ਡੈਥ ਹੋ ਜੇ।
ਹਾਂ।
ਇਹ ਮਿਹਨਤ ਹੈ ਭਾਜੀ ਮੇਰੀ।
ਡੈਥ ਕਿਉਂ ਹੋ ਜਾਊਗੀ ਤੇਰੀ ਵੀ?
ਮੈਂ ਬਿਮਾਰ ਰਹਿੰਦਾ ਭਾਜੀ, ਮੇਰੇ ਕੋਈ ਕੰਮ ਕਾਰ ਹੋਇਆ ਨਹੀਂ ਮੇਰਾ ਕੋਈ।
ਆਇਆ।
ਮੈਂ ਇਸ ਕਰਕੇ ਭਾਜੀ ਮੈਂ ਤੁਹਾਡੀ ਅੱਗੇ ਬੜੀ ਮਿਹਨਤ ਹੈ, ਮਿਹਨਤ ਹੈ ਭਾਜੀ। ਮੈਂ ਤੁਹਾਡੇ ਦਰਸ਼ਨ ਦੀਦਾਰ ਦੀ ਬਹੁਤ ਵਿਆਕੁਲ, ਮੈਨੂੰ ਇੱਕ ਵਾਰੀ ਤੇ ਆਪਣੇ ਦਰਸ਼ਨ ਦਿਓ, ਮੇਰੇ ਘਰ 'ਚ ਦੇਖੋ ਆਣ ਕੇ ਕੀ ਹਾਲਾਤ ਹੈ।
ਠੀਕ ਹੈ।